ਲੱਗਦਾ ਹੈ ਕੈਪਟਨ ਦੇ ਮੰਤਰੀਆਂ ਦਾ ਉਹਨਾਂ ਦੀ ਜ਼ੁਬਾਨ ਤੇ ਕੋਈ ਕਾਬੂ ਨਹੀਂ। ਪਹਿਲਾਂ ਵਿਧਾਇਕ ਕੁਲਬੀਰ ਜੀਰਾ ਤੇ ਹੁਣ ਸਿੱਖਿਆ ਮੰਤਰੀ OP SONI, ਜੋ ਹਮੇਸ਼ਾ ਕਿਸੇ ਨਾ ਕਿਸੇ ਵਿਵਾਦਾਂ 'ਚ ਫਸੇ ਹੀ ਰਹਿੰਦੇ ਨੇ, ਤੇ ਹੁਣ ਉਹਨਾਂ ਨੇ ਇੱਕ ਹੋਰ ਵਿਵਾਦਿਤ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਧਰਨੇ ਦੇ ਰਹੇ ਅਧਿਆਪਕਾਂ ਨੂੰ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਅਧਿਆਪਕ ਯੋਗਤਾ ਟੈਸਟ ਯਾਨੀ ਕਿ TET pass ਕਰਨ ਨਾਲ ਕੋਈ ਅਧਿਆਪਕ ਨਹੀਂ ਬਣ ਜਾਂਦਾ। ਜਦੋਂ ਅਸਾਮੀਆਂ ਨਿਕਲਣਗੀਆਂ ਤਾਂ ਸਭ ਨੂੰ ਨੌਕਰੀ ਦਿੱਤੀ ਜਾਵੇਗੀ। ਜ਼ਿਕਰਯੋਗ ਹੈ ਕਿ ਬੀਤੇ ਦਿਨੀ TET pass ETT ਅਧਿਆਪਕਾਂ ਨੇ ਸਿੱਖਿਆ ਮੰਤਰੀ OP SONI ਦੇ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਨੂੰ ਖਦੇੜਨ ਲਈ ਪੁਲਿਸ ਨੇ ਲਾਠੀਚਾਰਜ ਕੀਤਾ ਸੀ।
ਉਹ ਵੇਖੋ, ਗੱਲ ਆ, ਗੱਲ ਪਤਾ ਫਿਰ ਉਹ ਗੱਲ ਕਰਦੇ। ਮੈਂ ਕਹਿ ਰਿਹਾ ਅਧਿਆਪਕ ਨਹੀਂ, ਹਜੇ ਅਧਿਆਪਕ ਬਣੇ ਹੀ ਨਹੀਂ, ਬਣੇ ਨਹੀਂ। ਉਹਨਾਂ ਨੂੰ ਸਮਝਾਇਆ ਬੜੀ ਵਾਰ ਵੀ ਜਦੋਂ ਸਰਕਾਰ ਦੀਆਂ ਨੌਕਰੀਆਂ ਨਿਕਲੀਆਂ, ਜੇ ਉਹਨਾਂ TET pass ਕੀਤਾ, ਕੋਈ ਵੀ ਬੰਦਾ ਜਿਹੜਾ ਕੋਈ ਵੀ ਕੋਰਸ ਕਰ ਸਕਦਾ, ਚਾਹੇ ਕੋਈ ਇੰਜੀਨੀਅਰ ਹੈ, ਚਾਹੇ MBBS ਕੋਈ ਕਰਦਾ, ਚਾਹੇ ਹੋਰ ਕੋਈ ਕੋਰਸਿਸ ਕਰਦੇ ਨੇ। ਸੋ ਜਿੰਨਾ ਚਿਰ ਜਦੋਂ ਨੌਕਰੀਆਂ ਜਿੰਨਾ ਚਿਰ ਨਿਕਲੀਆਂ ਨਹੀਂ, ਕਿੱਥੋਂ ਨੌਕਰੀਆਂ ਉਹਨਾਂ ਨੂੰ ਮਿਲ ਜਾਣ? ਸਰਕਾਰ ਇੰਨਾ ਬਰਡਨ ਕਿੱਥੋਂ ਸਹੇਗੀ ਇਹਨਾਂ ਦਾ? ਸੋ ਇਹ ਤੇ ਐਵੇਂ ਬਿਨਾਂ ਗੱਲ ਤੋਂ ਕੰਮ ਕਰਨ, ਕੰਮ ਕਰਨ। ਹੋਰ ਪ੍ਰਾਈਵੇਟ ਸਰਵਿਸ ਨੇ। ਸਾਡਾ ਤੁਸੀਂ ਵੇਖੋ, ਅਸੀਂ ਜੋ ਵਾਅਦਾ ਕੀਤਾ ਸੀ ਘਰ ਘਰ ਰੁਜ਼ਗਾਰ ਦਾ, ਅਸੀਂ ਸਰਕਾਰੀ ਵੀ ਦੇ ਰਹੇ ਹਾਂ, ਪ੍ਰਾਈਵੇਟ ਵੀ ਦੇ ਰਹੇ ਹਾਂ।
ਦਰਅਸਲ ਸਿੱਖਿਆ ਮੰਤਰੀ Ludhiana 'ਚ ਬ੍ਰੇਲ ਭਵਨ ਵਿੱਚ ਬਣਾਏ ਜਿਮ ਦਾ ਉਦਘਾਟਨ ਕਰਨ ਅਤੇ ਨਵੇਂ ਬਣਾਏ ਜਾਣ ਵਾਲੇ ਖੇਡ ਮੈਦਾਨ ਦਾ ਨੀਂਹ ਪੱਥਰ ਰੱਖਣ ਲਈ ਪੁੱਜੇ ਸਨ। ਉਹਨਾਂ ਕਿਹਾ ਕਿ ਅਧਿਆਪਕਾਂ ਲਈ ਸਰਕਾਰੀ ਖੇਤਰ ਦੇ ਇਲਾਵਾ ਪ੍ਰਾਈਵੇਟ ਖੇਤਰ ਵਿੱਚ ਵੀ ਕਈ ਨੌਕਰੀਆਂ ਨੇ। ਉਹਨਾਂ ਕਿਹਾ ਕਿ ਇਹ ਗੱਲ ਅਧਿਆਪਕਾਂ ਨੂੰ ਕਈ ਵਾਰ ਸਮਝਾਈ ਵੀ ਜਾ ਚੁੱਕੀ ਹੈ। 27 ਜਨਵਰੀ ਨੂੰ ਵੀ ਅੰਮ੍ਰਿਤਸਰ ਸਥਿਤ ਉਹਨਾਂ ਦੀ ਰਿਹਾਇਸ਼ ਦਾ ਮੁੜ ਘਿਰਾਓ ਕਰਨ ਦਾ ਅਧਿਆਪਕਾਂ ਨੇ ਐਲਾਨ ਕੀਤਾ ਹੋਇਆ ਹੈ। ਪਰ ਜੇਕਰ ਸਰਕਾਰ ਕਿਸੇ ਨੂੰ ਭਰੋਸਾ ਨਹੀਂ ਦੇ ਸਕਦੀ, ਘੱਟੋ-ਘੱਟ ਆਪਣੀ ਜ਼ੁਬਾਨ ਤੇ ਤਾਂ ਲਗਾਮ ਲਗਾ ਹੀ ਸਕਦੀ ਹੈ। Bureau report, Daily Post Punjabi.
ਬਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।